ਜੇ ਪ੍ਰਧਾਨ ਸਾਹਿਬ ਅੱਜ ਅਸਤੀਫਾ ਦਿੰਦੇ ਆ, ਸਮਝ ਲਓ ਆਪਣੀ ਉਸ ਕੁਰਸੀ ਦੀ ਤੋਹੀਨ ਕਰ ਰਹੇ ਆ। ਮੈਂ ਸਮਝਦੀ ਹਾਂ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਉਹ ਉੱਥੇ ਬੈਠ ਕੇ ਇਨ ਬਿਨ ਲਾਗੂ ਕਰਵਾ ਦਿੰਦੇ, ਬਿਹਤਰ ਬਜਾਏ ਇਸ ਦੇ ਕਿ ਅਸਤੀਫਾ ਦੇਣ ਦੇ, ਜੇ ਉਹ ਕਰਵਾ ਦਿੰਦੇ ਤੇ ਸ਼ਾਇਦ ਇੱਕ ਇਤਿਹਾਸ ਬਣ ਜਾਂਦਾ ਕਿ ਉਸ ਵਿਅਕਤੀ ਨੇ ਕੇਵਲ ਤੇ ਕੇਵਲ ਉਹਨਾਂ ਸਿਆਸੀ ਲੋਕਾਂ ਦੀ ਗੁਲਾਮੀ ਦੇ ਤਹਿਤ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਹੀਂ ਕਰ ਚਾਹੀਦਾ। ਉਹਨਾਂ ਨੂੰ ਇਹ ਸੀ ਕਿ ਪੰਥ ਵੱਲ ਨੂੰ ਮੂੰਹ ਕਰਦੇ ਚਾਹੀਦਾ ਇਹ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਨੂੰ ਤੁਰ ਪੈਂਦੇ।
ਜੀ, ਜੀ, ਇੱਕ ਚੀਜ਼ ਚਰਚਾ ਚੱਲ ਰਹੀ ਹੈ, ਉਹ ਕਹਿੰਦੇ ਕਿ ਇਹ ਸਿਰਫ ਇੱਕ ਸਿਆਸੀ ਡਰਾਮਾ ਹੈ, ਬਾਦਲਾਂ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਹੋ ਰਿਹਾ। ਇਹ ਅਸਤੀਫਾ ਕਿਉਂਕਿ ਨਵੰਬਰ ਦੇ ਵਿੱਚ ਚੋਣ ਹੋਣੀ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਇਹਦੇ ਕਾਰਜਕਾਰੀ ਪ੍ਰਧਾਨ ਲੱਗਣਾ, ਹੋ ਸਕਦਾ ਕਿ ਇਹ ਪ੍ਰਵਾਨ ਹੀ ਨਾ ਹੋਵੇ, ਇੱਕ ਇੱਕ ਸਟੰਟ ਵੀ ਹੋ ਸਕਦਾ।
ਉਧਰ ਦੂਜੇ ਪਾਸੇ ਜੇ ਪ੍ਰੈਸ਼ਰ ਮੰਨਦੇ ਆ, it means ਕਿ ਇਹਨੇ 4 ਸਾਲ ਕਠਪੁਤਲੀ ਬਣ ਕੇ ਕੰਮ ਕੀਤਾ, ਇਹਨੇ ਅਸਲੀ ਤੌਰ ਦੇ ਉੱਤੇ ਉਸ ਕੁਰਸੀ ਦੀ ਮਹਾਨਤਾ ਨੂੰ ਨਹੀਂ ਜਾਣਿਆ।
ਜੀ, ਇਹ ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਲੈ ਲੈਣਾ, ਉਹਨਾਂ ਨੂੰ ਮਤਲਬ ਕਿ ਕਰ ਦੇਣਾ, ਲਾਂਭੇ ਕਰ ਦੇਣਾ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਜੀ ਨੇ ਵੀ ਇਹੀ ਕਿਹਾ ਸੀਗਾ, ਇੱਕ ਪੋਸਟ ਵੀ ਆਈ, ਜਿਹੜੀ ਇਹ ਚਰਚਾ ਚੱਲ ਰਹੀ ਹੈ ਕਿ ਇਹ ਸਾਰਿਆਂ ਤੇ ਪ੍ਰੈਸ਼ਰ ਚੱਲ ਰਿਹਾ ਜੀ, ਅਸਲ 'ਚ ਚੱਲ ਕੀ ਰਿਹਾ?
ਇਸ ਕਰਕੇ ਤਾਂ ਹੀ ਉਹਦੇ ਵਿੱਚ ਕਹਿੰਦੇ ਆ ਵੀ ਜਦੋਂ ਉੱਥੇ ਚੋਣ ਹੁੰਦੀ ਹੈ, ਉੱਥੇ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਵੀ ਕਿਹਨੂੰ ਕੁਰਸੀ ਤੇ ਅਸੀਂ ਕਾਬਲ ਸਮਝਣਾ। ਤਖਤ ਬਹੇ ਤਖਤੇ ਕੇ ਲਾਇਕ।
ਇੱਕ ਚਰਚਾ ਚੱਲ ਰਹੀ ਸੀ ਕਿ ਭਾਈ ਵਡਾਲਾ ਜੀ ਦੇ ਘਰ ਤੁਹਾਡੀ ਤੇ ਭਾਈ ਧਾਮੀ ਸਾਹਿਬ ਦੀ ਜਿਹੜੀ ਕੋਈ ਸਹਿਮਤੀ ਹੋਈ ਹੈ, ਕੋਈ ਇਹਦੀ ਚਰਚਾ ਹੈ? ਜਿਹੜੇ ਜਥੇਦਾਰਾਂ ਨੇ ਖੁਦ ਨੇ ਫੈਸਲੇ ਲਏ, ਉਹ ਖੁਦ ਅਸਤੀਫੇ ਦੇ ਰਹੇ ਜਾਂ ਉਹਨਾਂ ਨੂੰ ਕੱਢ ਰਿਹਾ ਜਾ ਰਿਹਾ, ਉਹ ਸਾਰੀ ਟੀਮ ਹੀ ਚੇਂਜ ਹੋ ਰਹੀ ਹੈ। ਕੁਝ ਦਿਨਾਂ ਦੇ ਵਿੱਚ ਇੰਨਾ ਚੇਂਜਿੰਗ ਆਈ ਅਕਾਲ ਤਖਤ ਸਾਹਿਬ ਤੇ, ਸਾਰੇ ਮਤਲਬ ਕਿ ਕੋਈ ਗੈਰ ਸਿੱਖ ਵੀ ਹੈ, ਉਹ ਵੀ ਇਸ ਚੀਜ਼ ਨੂੰ ਨੋਟ ਕਰ ਰਿਹਾ।
ਕਿ ਮੈਂ ਤੇ ਕਹਿ ਰਹੀ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਣਾ ਸੀ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ। ਇਹ ਹੈ ਉੱਥੋਂ ਦਾ ਪਹਿਰੇਦਾਰ, ਇਹ ਹੈ ਕਸਟੋਡੀਅਨ। ਇਹਨੂੰ ਕਹਿਣਾ ਚਾਹੀਦਾ ਸੀਗਾ ਵੀ ਖਬਰਦਾਰ ਜੇ ਕੋਈ ਇਹੋ ਜਿਹੀ ਵੱਧ ਘੱਟ ਗੱਲ ਨਹੀਂ ਕਰਨੀ, ਜੋ ਤਖਤ ਹੁਕਮ ਹੋਇਆ ਇਨ ਬਿਨ ਅਸੀਂ ਮੰਨਾਂਗੇ। ਜੇ ਗੁਰੂ ਦੀ ਸੋਚ ਇਹ ਸੀ ਨਾ ਜੀ, ਪੰਥ ਵਸੈ ਮੈਂ ਉਜੜਾਂ
ਮਨ ਚਾਉ ਘਨੇਰਾ ਜੀ,
ਜਦ ਤੱਕ ਅਸੀਂ ਇਸ ਗੱਲ ਦੇ ਉੱਤੇ ਨਹੀਂ ਤੁਰਦੇ ਕਿ ਸਾਡਾ ਪੰਥ ਜਿਹੜਾ ਉਹ ਮਹਾਨ ਰਹਿਣਾ ਚਾਹੀਦਾ ਹੈ, ਸਾਡਾ ਭਾਵੇਂ ਕੁਛ ਰਹੇ ਨਾ ਰਹੇ।
ਹੈਲੋ,
ਹਾਂਜੀ
ਹਾਂਜੀ ਬੀਬੀ ਜੀ, ਵਾਹਿਗੁਰੂ ਖਾਲਸਾ ਜੀ ਫਤਿਹ। ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋ ਰਹੀ?
ਫਤਿਹ, ਮੈਂ ਬੋਲ ਰਹੀ ਹਾਂ ਜੀ।
ਹਾਂਜੀ ਬੀਬੀ ਜੀ, ਜਿਹੜਾ ਅੱਜ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਸਿੰਘ ਸਾਹਿਬਾਨ ਦੀ ਵੀ ਚਰਚਾ ਚੱਲ ਰਹੀ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਤੁਸੀਂ ਵੀ ਦਾਅਵੇਦਾਰ ਸੀਗੇ ਸ਼੍ਰੋਮਣੀ ਕਮੇਟੀ ਦੇ ਵਿੱਚ, ਤੁਸੀਂ ਸੇਵਾ ਵੀ ਕੀਤੀ ਹੈ ਪਹਿਲਾਂ, ਖੂਬ ਨਿਭਾਈ ਵੀ ਹੈ।
ਦੇਖੋ ਜੀ, ਮੈਂ ਸਮਝਦੀ ਹਾਂ ਕਿ ਅਸਤੀਫਾ ਦੇਣਾ ਜਿਹੜਾ ਇਹ ਦੁਖਦਾਈ ਹੈ
ਜੀ।
ਇਸ ਗੱਲ ਦੀ ਤਕਲੀਫ ਵੀ ਮਹਿਸੂਸ ਕਰਦੇ ਹਾਂ ਅਸੀਂ ਕਿ ਆਹ ਸਮਾਂ ਜਿਹੜਾ ਹੈ ਇਹ ਬੜਾ ਹੀ ਨਾਜ਼ੁਕ ਚੱਲ ਰਿਹਾ ਸੀ ਤੇ ਕੌਮ ਇਸ ਵੇਲੇ ਪੂਰੇ ਸੰਕਟ ਵਿੱਚ ਫਸੀ ਹੋਈ ਹੈ ਇਸ ਵੇਲੇ ਉਹਨਾਂ ਨੂੰ ਮਦਈ ਬਣ ਕੇ ਪੰਥ ਦੀਆਂ ਸੇਵਾਵਾਂ ਵਿੱਚ ਤਕੜੇ ਹੋ ਕੇ ਫੈਸਲੇ ਲੈਣੇ ਚਾਹੀਦੇ ਸੀ
ਜੀ। ਜੀ।
ਜੇ ਪ੍ਰਧਾਨ ਸਾਹਿਬ ਅੱਜ ਅਸਤੀਫਾ ਦਿੰਦੇ ਆ, ਸਮਝ ਲਓ ਆਪਣੀ ਉਸ ਕੁਰਸੀ ਦੀ ਤੋਹੀਨ ਕਰ ਰਹੇ ਆ ਜਿਹਦੀ ਮਹਾਨਤਾ ਇੰਨੀ ਹੈ ਕਿ ਉਹਨੇ ਇੱਕ ਪਹਿਰੇਦਾਰੀ ਕਰਨੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ, ਉਸ ਦੀ ਮਤਲਬ ਵੀ ਮਹਾਨਤਾ ਨੂੰ ਬਣਾਉਣ ਲਈ ਜੋ ਉਹਨਾਂ ਨੇ ਪ੍ਰਭੂ ਸੱਤਾ ਉਹਦੀ ਕਾਇਮ ਕਰਨੀ ਹੈ, ਉਹਦੇ ਵਾਸਤੇ ਉਹਨਾਂ ਨੇ ਇੱਕ ਇੱਕ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਾਉਣਾ ਹੁੰਦਾ ਹੈ।
ਜੀ, ਜੀ।
ਜੇ ਉਹ ਅੱਜ ਭੱਜਦੇ ਹੈ ਤੇ ਸਮਝੋ ਉਹ ਇਹਦੇ 'ਚ ਨਾਕਾਮ ਸਾਬਤ ਹੁੰਦੇ ਹੈ।
ਜੀ।
ਮੈਂ ਸਮਝਦੀ ਹਾਂ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਉਹ ਉੱਥੇ ਬੈਠ ਕੇ ਇਨ ਬਿਨ ਲਾਗੂ ਕਰਵਾ ਦਿੰਦੇ ਬਜਾਏ ਇਸ ਦੇ ਕਿ ਅਸਤੀਫਾ ਦੇਣ ਦੇ, ਜੇ ਉਹ ਕਰਵਾ ਦਿੰਦੇ ਤੇ ਸ਼ਾਇਦ ਇੱਕ ਇਤਿਹਾਸ ਬਣ ਜਾਂਦਾ।
ਜੀ, ਜੀ।
ਪਰ ਹੁਣ ਉਹਨਾਂ ਦੇ ਬਿਲਕੁਲ 4 ਸਾਲ ਦਾ ਪੀਰੀਅਡ ਜਿਹੜਾ ਇੱਕ ਕਿਸਮ ਦਾ ਜ਼ੀਰੋ ਰਿਜ਼ਲਟ ਦੇ ਗਿਆ ਕਿ ਉਸ ਵਿਅਕਤੀ ਨੇ ਕੇਵਲ ਤੇ ਕੇਵਲ ਉਹਨਾਂ ਸਿਆਸੀ ਲੋਕਾਂ ਦੀ ਗੁਲਾਮੀ ਦੇ ਤਹਿਤ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਹੀਂ ਕਰ ਸਕਿਆ।
ਜੀ।
ਚਾਹੀਦਾ ਉਹਨਾਂ ਨੂੰ ਇਹ ਸੀ ਕਿ ਪੰਥ ਵੱਲ ਨੂੰ ਮੂੰਹ ਕਰਦੇ, ਚਾਹੀਦਾ ਇਹ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਨੂੰ ਤੁਰ ਪੈਂਦੇ, ਤਾਂ ਜੋ ਕੌਮ ਅੱਜ ਉਹਨਾਂ ਨੂੰ ਸ਼ਾਬਾਸ਼ ਦਿੰਦੀ ਤੇ ਦ੍ਰਿੜਤਾ ਦੇ ਨਾਲ ਜਿਹੜੇ ਫੈਸਲੇ ਕਰਨੇ ਆ ਉਹਨਾਂ ਨੂੰ ਕਰਦੇ।
ਜੀ। ਜੀ, ਜੀ।
ਤੇ ਸਾਡਾ ਇਹ ਜਿਹੜਾ ਸੀਗਾ ਅੱਜ ਕਲੇਸ਼ ਪਿਆ ਹੋਇਆ, ਸੰਕਟ ਪਿਆ ਹੋਇਆ, ਉਹਦਾ ਹੱਲ ਜਿਹੜਾ ਕੱਢਣ ਦੀ ਕੋਸ਼ਿਸ਼ ਕਰਦੇ। ਸੋ ਮੈਂ ਸਮਝਦੀ ਹਾਂ ਕਿ ਇਹ ਨਹੀਂ ਸੀ ਅਸਤੀਫਾ ਦੇਣਾ ਚਾਹੀਦਾ। ਅੱਜ ਵੀ ਉਹਨਾਂ ਨੂੰ ਵਿਚਾਰ ਕਰ ਲੈਣੀ ਚਾਹੀਦੀ ਹੈ, ਵਾਪਸ ਅਸਤੀਫਾ ਆਪਣਾ ਜਾਂ ਮਨਜ਼ੂਰ ਨਾ ਕੀਤਾ ਜਾਵੇ ਜਨਰਲ ਹਾਊਸ ਵੱਲੋਂ ਤੇ ਜਾਂ ਵਾਪਸ ਲੈ ਲਿਆ ਜਾਵੇ।
ਜੀ, ਇੱਕ ਚੀਜ਼ ਚਰਚਾ ਚੱਲ ਰਹੀ ਹੈ, ਉਹ ਕਹਿੰਦੇ ਕਿ ਇਹ ਸਿਰਫ ਇੱਕ ਸਿਆਸੀ ਡਰਾਮਾ ਹੈ, ਬਾਦਲਾਂ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਹੋ ਰਿਹਾ। ਇਹ ਅਸਤੀਫਾ ਕਿਉਂਕਿ ਨਵੰਬਰ ਦੇ ਵਿੱਚ ਚੋਣ ਹੋਣੀ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਇਹਦੇ ਕਾਰਜਕਾਰੀ ਪ੍ਰਧਾਨ ਲੱਗਣਾ, ਹੋ ਸਕਦਾ ਕਿ ਇਹ ਪ੍ਰਵਾਨ ਹੀ ਨਾ ਹੋਵੇ, ਇੱਕ ਇੱਕ ਸਟੰਟ ਵੀ ਹੋ ਸਕਦਾ। ਤੁਸੀਂ ਇਸ ਨੂੰ ਕਿੰਨਾ ਕੁ ਸਮਝਦੇ ਹੋ ਜੀ?
ਦੇਖੋ, ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਕਿ ਉਹਨਾਂ ਦੇ ਇਹ ਜਾਲ ਵਿੱਚ ਕਿਉਂ ਫਸ ਰਹੇ ਹੈ ਕਿਉਂ ਨਹੀਂ ਇੰਡੀਪੈਂਡੈਂਟਲੀ ਉਸ ਕੁਰਸੀ ਦੀ ਜੋ ਤਾਕਤ ਹੈ ਉਹਨੂੰ ਵਰਤ ਕੇ ਤੇ ਪੰਥ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰਦੇ?
ਜੀ, ਜੀ।
ਇਹ ਕਿਉਂ ਨਹੀਂ ਪੰਥ ਦੀਆਂ ਜਿਹੜੀਆਂ ਭਾਵਨਾਵਾਂ ਅੱਜ ਲੀਰੋ ਲੀਰ ਹੋ ਰਹੀਆਂ, ਉਹਨਾਂ ਨੂੰ ਇਹ ਚੰਗੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਸਫਲਤਾ ਲੈ ਕੇ ਤੇ ਇਕੱਠਿਆਂ ਕਰਨ ਦੀ ਕੋਸ਼ਿਸ਼ ਕਰਦੇ?
ਜੀ।
ਸੋ ਮੈਂ ਸਮਝਦੀ ਹਾਂ ਜੇ ਇਹ ਡਰਾਮਾ ਵੀ ਕਰਦੇ ਹੋਣ ਤੇ ਸਮਝ ਲਓ ਕਿ ਆਪਣੀ ਇਸ ਕੁਰਸੀ ਦੇ ਨਾਲ ਬੇਇਨਸਾਫੀ ਕਰਦੇ ਹੋਣਗੇ।
ਜੀ।
ਇਹ ਤਾਂ ਬਹੁਤ ਵੱਡੀ ਬੇਇਨਸਾਫੀ ਹੈ ਜੀ ਕੁਰਸੀ ਦੀ।
ਜੀ।
ਜੇ ਤੁਸੀਂ ਇਹ ਲੋਕ ਇਸ ਗੱਲ ਦੇ ਉੱਤੇ ਨਹੀਂ ਮਦਈ ਬਣਦੇ ਕਿ ਜਿਸ ਕੁਰਸੀ ਤੇ ਅਸੀਂ ਬੈਠੇ ਹਾਂ ਉਹਦੀ ਤਾਕਤ ਨੂੰ ਤੁਸੀਂ ਲੋਕਾਂ 'ਚ ਦਰਸਾਉਂਦੇ ਨਹੀਂ ਤੇ ਫਾਇਦਾ ਕੀ ਹੈ ਫਿਰ? ਤੁਸੀਂ ਉਹਨਾਂ ਧੱਕਾ ਕੀਤਾ ਨਾ ਬੈਠੋ ਕੁਰਸੀ ਦੇ ਉੱਤੇ, ਨਹੀਂ ਚੱਲ ਸਕਦੇ ਤੇ ਕਿਉਂ ਤੁਸੀਂ ਕਠਪੁਤਲੀ ਬਣਦੇ ਹੋ?
ਜੀ, ਜੀ।
ਕਿਉਂ ਤੁਸੀਂ ਕਿਸੇ ਦੇ ਗੱਲਾਂ ਦੇ ਪ੍ਰੈਸ਼ਰ ਥੱਲੇ ਆਉਂਦੇ ਹੋ?
ਜੀ ਬੀਬੀ ਜੀ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਤੁਹਾਨੂੰ ਲੱਗਦਾ ਕਿ ਨਾਕਾਮ ਆ ਹਜੇ ਤੱਕ ਵੀ ਜਿਹੜੇ ਪ੍ਰਧਾਨ ਬੈਠੇ ਜਾਂ ਉੱਥੋਂ ਦੇ ਕਾਰਜਕਾਰੀ ਟੀਮ ਆ?
ਇੱਕ ਵੀ ਨਹੀਂ ਮਨਾ ਸਕਿਆ, ਇੱਕ ਵੀ ਨਹੀਂ ਮਨਾ ਸਕੇ।
ਨਾ ਮਨਾਉਣ ਦਾ ਕਾਰਨ ਕੀ ਮੰਨਦੇ ਹੋ? ਇਹਨਾਂ ਤੇ ਪ੍ਰੈਸ਼ਰ ਆ, ਬਾਦਲ ਪਰਿਵਾਰ ਦਾ ਪ੍ਰੈਸ਼ਰ ਆ?
ਨਹੀਂ ਜੀ, ਆਪਣੇ 'ਚ ਆਪਣੀ ਦ੍ਰਿੜਤਾ ਹੈ ਨਹੀਂ, ਆਪਣੇ 'ਚ ਫੈਸਲਾ ਕਰਨ ਦੀ ਪਾਵਰ ਹੈ ਨਹੀਂ, ਆਪਣਾ ਦਾ ਕਹਿੰਦੇ ਨੇ ਡਿਸੀਜਨ ਲੈਣ ਦੀ ਤਾਕਤ ਹੀ ਹੈ ਨਹੀਂ। ਜਿਹੜਾ ਬੰਦਾ ਡਿਸੀਜਨ ਮੇਕਰ ਨਹੀਂ, ਜਿਹੜਾ ਡਿਸੀਜਨ ਲੈ ਨਹੀਂ ਸਕਦਾ, ਉਹ ਬੰਦਾ ਕਮਜ਼ੋਰ ਗਿਣਿਆ ਜਾਂਦਾ। ਉਧਰ ਦੂਜੇ ਪਾਸੇ ਜੇ ਪ੍ਰੈਸ਼ਰ ਮੰਨਦੇ ਆ, it means ਕਿ ਇਹਨੇ 4 ਸਾਲ ਕਠਪੁਤਲੀ ਬਣ ਕੇ ਕੰਮ ਕੀਤਾ, ਇਹਨੇ ਅਸਲੀ ਤੌਰ ਦੇ ਉੱਤੇ ਉਸ ਕੁਰਸੀ ਦੀ ਮਹਾਨਤਾ ਨੂੰ ਨਹੀਂ ਜਾਣਿਆ।
ਜੀ, ਇਹ ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਲੈ ਲੈਣਾ, ਉਹਨਾਂ ਨੂੰ ਮਤਲਬ ਕਿ ਕਰ ਦੇਣਾ, ਲਾਂਭੇ ਕਰ ਦੇਣਾ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਜੀ ਨੇ ਵੀ ਇਹੀ ਕਿਹਾ ਸੀਗਾ, ਇੱਕ ਪੋਸਟ ਵੀ ਆਈ, ਜਿਹੜੀ ਇਹ ਚਰਚਾ ਚੱਲ ਰਹੀ ਹੈ ਕਿ ਇਹ ਸਾਰਿਆਂ ਤੇ ਪ੍ਰੈਸ਼ਰ ਚੱਲ ਰਿਹਾ ਜੀ, ਅਸਲ 'ਚ ਚੱਲ ਕੀ ਰਿਹਾ? ਤੁਸੀਂ ਤਾਂ ਉਸ ਕਾਰਜਕਾਰ ਦੇ ਵਿੱਚੋਂ ਲੰਘੇ ਹੋ, ਤੁਸੀਂ ਹੁਣ ਦਾਅਵੇਦਾਰ ਵੀ ਹੋ।
ਚੱਲ ਕੀ ਰਿਹਾ ਜੀ, ਇਹ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਜੀ, ਇਹ ਮਨੁੱਖ ਦੀ ਕਮਜ਼ੋਰੀ ਹੁੰਦੀ ਹੈ।
ਹਾਂਜੀ, ਜੀ।
ਜਿਹੜਾ ਬੰਦਾ ਆਜ਼ਾਦ ਹਸਤੀ ਦੇ ਰੂਪ ਵਿੱਚ ਕੰਮ ਨਹੀਂ ਕਰ ਸਕਦਾ, ਜਿਹੜਾ ਬੰਦਾ ਆਪਣੀ ਉਸ ਸੰਸਥਾ ਦੇ ਕੋਈ ਨਿਯਮਾਂ ਦੇ ਤਹਿਤ, ਸਿਧਾਂਤਾਂ ਦੇ ਤਹਿਤ ਕੋਈ ਫੈਸਲਾ ਨਹੀਂ ਕਰ ਸਕਦਾ, ਉਹਨੂੰ ਹੱਕ ਹੀ ਕੋਈ ਨਹੀਂ ਹੁੰਦਾ ਉਸ ਕੁਰਸੀ ਤੇ ਬਹਿਣ ਦਾ। ਜੇ ਤੁਹਾਨੂੰ ਪਾਰਟੀ ਨੇ ਬਿਠਾਇਆ ਵੀ ਹੈ, ਮੰਨ ਲਓ ਕਿ ਉਹ ਕਹਿੰਦਾ ਹੋਏਗਾ ਮੈਂ ਅਹਿਸਾਨ ਮੰਨਦਾ ਕਿ ਉਹਨਾਂ ਨੇ ਮੈਨੂੰ ਬਿਠਾਇਆ, ਉਹਨਾਂ ਨੇ ਆਊਟ ਆਫ ਵੇ ਜਾ ਕੇ ਬਿਠਾਇਆ, ਉਹਨਾਂ ਨੇ ਸਾਰੇ ਹੱਥ ਕੰਡੇ ਵਰਤ ਕੇ ਇਹਨਾਂ ਨੂੰ ਉਹ ਮੌਕਾ ਦਿੱਤਾ, ਮੰਨ ਲਓ ਇਹ ਉਹਦਾ ਅਹਿਸਾਨਮੰਦ ਹੈ, ਪਰ ਅਹਿਸਾਨਮੰਦ ਹੋ ਕੇ ਪਾਰਟੀ ਅਤੇ ਸੰਸਥਾ ਥੋੜ੍ਹਾ ਖਤਮ ਕਰ ਲੈਣੀ ਹੈ। ਅਹਿਸਾਨਮੰਦ ਦਾ ਮਤਲਬ ਸਿੰਸੈਰਿਟੀ ਦੇ ਨਾਲ, ਲਾਇਲਟੀ ਦੇ ਨਾਲ ਤੁਸੀਂ ਸੰਸਥਾ ਨੂੰ ਤਕੜਾ ਕਰਨਾ, ਮਜ਼ਬੂਤ ਕਰਨਾ, ਉਹਦਾ ਇਤਿਹਾਸ ਕੋਈ ਸੁਨਹਿਰੀ ਬਣਾਉਣਾ, ਨਾ ਕਿ ਤੁਸੀਂ ਕਿਸੇ ਇੱਕ ਵਿਅਕਤੀ ਦੇ ਗੁਲਾਮੀ ਵਿੱਚ ਆ ਕੇ ਸਾਰੀ ਸੰਸਥਾਵਾਂ ਤਬਾਹ ਕਰ ਦੇਣੀਆਂ।
ਨਹੀਂ, ਜੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸੇ ਦਾ ਅਹਿਸਾਨ ਮੰਨਦੇ ਆ, ਫਿਰ ਇਹਦਾ ਮਤਲਬ ਤਾਂ ਪ੍ਰੈਸ਼ਰ ਹੈ ਉਹਨਾਂ ਦਾ, ਮਤਲਬ ਕਿਸੇ ਨਾ ਕਿਤੇ ਉਹ ਚਲਾ ਰਹੇ ਨੇ ਉਸ ਘਰ ਨੂੰ।
ਮੈਨੂੰ ਨਹੀਂ ਪਤਾ ਉਹ ਅਹਿਸਾਨ ਮੰਨਦੇ ਕਿ ਨਹੀਂ ਮੰਨਦੇ, ਆਪਾਂ ਤਾਂ ਇਹੀ ਕਹਿ ਸਕਦੇ ਹਾਂ ਨਾ ਕਿ ਉਹਨਾਂ ਨੂੰ ਜਵਾਬ ਨਹੀਂ ਦੇ ਸਕੇ।
ਜਿਵੇਂ ਬੀਬੀ ਜੀ ਤੁਸੀਂ ਇਹ ਗੱਲ ਕਹੀ ਹੈ ਕਿ ਦ੍ਰਿੜਤਾ ਦੇ ਨਾਲ ਫੈਸਲਾ ਲੈਣਾ ਚਾਹੀਦਾ ਕੁਰਸੀ ਤੇ ਬੈਠ ਕੇ, ਗਿਆਨੀ ਹਰਪ੍ਰੀਤ ਸਿੰਘ ਨੇ ਦ੍ਰਿੜਤਾ ਦੇ ਨਾਲ ਫੈਸਲਾ ਲਿਆ, ਪਰ ਉਹਨਾਂ ਨੂੰ ਵੀ ਚੱਕ ਕੇ ਲਾਂਭੇ ਕਰ ਦਿੱਤਾ ਗਿਆ।
ਕੋਈ ਗੱਲ ਨਹੀਂ, ਕੌਮ ਉਹਦੇ ਨਾਲ ਹੈ, ਪੰਥ ਉਹਦੇ ਨਾਲ ਹੈ। ਜੇ ਇਹਨਾਂ ਨੇ ਉਹਦੇ ਨਾਲ ਜ਼ਿਆਦਤੀ ਕੀਤੀ ਹੈ, ਕੌਮ ਤੇ ਉਹਨੂੰ ਕਹਿ ਰਹੀ ਹੈ ਨਾ ਕਿ ਇਹਨਾਂ ਨੇ ਗਲਤ ਕੀਤਾ। ਕਮ ਸੇ ਕਮ ਜੇ ਪ੍ਰਧਾਨ ਵੀ ਫੈਸਲੇ ਸਹੀ ਕਰਦਾ, ਉਹ ਲਾਹ ਨਹੀਂ ਸਕਦੇ। ਜਨਰਲ ਹਾਊਸ ਨੇ ਚੋਣ ਕਰਨੀ ਸੀ ਨਾ ਅਗਲੀ ਇੱਕ ਲੋਕਾਂ ਦੇ ਵਿੱਚ ਇਹਨਾਂ ਦੀ ਹੀਰੋ ਬਣ ਜਾਂਦੇ।
ਜੀ,
ਲੋਕ ਉਹਨੂੰ ਨਹੀਂ ਪਸੰਦ ਕਰਦੇ ਜਿਹੜਾ ਗੁਲਾਮੀ 'ਚ ਕੰਮ ਕਰੇ, ਲੋਕ ਉਹਨੂੰ ਸ਼ਾਬਾਸ਼ ਦਿੰਦੇ ਆ ਜਿਹੜਾ ਸਿਧਾਂਤਕ ਤੌਰ ਦੇ ਉੱਤੇ ਪਹਿਰੇਦਾਰੀ ਕਰੇ।
ਜੇ ਇਹ ਲਾਂਭੇ ਹੁੰਦੇ ਆ, ਜੇ ਪ੍ਰਵਾਨ ਹੋ ਜਾਂਦਾ ਅਸਤੀਫਾ, ਤੇ ਫਿਰ ਕੀ ਹੋਊਗਾ? ਪ੍ਰਧਾਨ ਦੀ ਕੀ ਮਤਲਬ ਆਉਣ ਵਾਲੇ ਸਮੇਂ 'ਚ ਫਿਰ ਸਿਲੈਕਸ਼ਨ ਹੋਊਗੀ ਜਾਂ ਕਾਰਜਕਾਰੀ ਲਾ ਦੇਣਗੇ ਉਹਨਾਂ ਦੀ ਟੀਮ ਦੇ ਵੱਲੋਂ?
ਉਹਨਾਂ ਕੋਲ ਜੀ ਪਹਿਲਾਂ ਹੀ ਸੀਨੀਅਰ ਮੀਤ ਪ੍ਰਧਾਨ ਉਹਨਾਂ ਦਾ ਆਪਣੇ ਘਰ ਦਾ ਮੈਂਬਰ ਹੈਗਾ ਜੀ ਰਘੁਜੀਤ ਸਿੰਘ ਵਿਰਕ, ਉਹਨੂੰ ਕਹੀ ਜਾਣ ਕੇ ਉਨੀ ਚਿਰ ਕੰਮ ਕਰੀ ਜਾ ਕਾਰਜਕਾਰੀ ਦੇ ਤੌਰ ਤੇ।
ਨਹੀਂ, ਪਰ ਜਿਹੜੇ ਫਿਰ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਨਹੀਂ ਕਰ ਰਹੇ, ਜਿਹੜੇ ਵੀ ਇੱਥੇ ਆਉਂਦੇ ਫਿਰ ਅਕਾਲ ਤਖਤ
ਨਹੀਂ, ਉਹਨੇ ਕਰ ਹੀ ਨਹੀਂ ਰਹੇ ਜੀ। ਇਹਨੇ ਕਿਹੜੀ ਕੀਤੀ ਸੀ? ਇਹਨੇ ਕਿਹੜੀ ਕੀਤੀ ਹੈ? ਪ੍ਰਧਾਨ ਨੇ ਕੋਈ ਕੀਤੀ?
ਇਸ ਕਰਕੇ ਇਹੀ ਤਾਂ ਕਮਜ਼ੋਰੀ ਆਈ ਹੈ, ਤਾਂ ਹੀ ਤਾਂ ਉਹ ਕਦੀ ਪ੍ਰੈਸ ਦੇ ਸਾਹਮਣੇ ਨਹੀਂ ਹੋ ਸਕੇ। 4 ਮਹੀਨੇ ਹੋ ਗਏ ਆ, ਪ੍ਰੈਸ ਨੂੰ ਨਹੀਂ ਡਿਫੈਂਡ ਕਰ ਸਕੇ, ਫੇਸ ਨਹੀਂ ਕਰ ਸਕੇ ਪ੍ਰੈਸ ਵਾਲਿਆਂ ਨਾਲ। ਕਿਉਂ?
ਇਹ ਕਿਸੇ ਨੂੰ ਬਚਾਓ,
ਜਿਹੜਾ ਬੰਦਾ ਝੂਠਾ ਹੋਵੇ, ਕਿਸੇ ਨੂੰ ਬਚਾਉਣ ਤੇ ਲੱਗਾ ਹੋਵੇ ਤੇ ਸਗਾ ਉਹਨੂੰ ਖਤਮ ਕਰਕੇ ਚਲਾ ਜਾਵੇ, ਖਤਮ ਹੀ ਹੈ ਜੀ ਅੱਜ। ਅੱਜ ਪਾਰਟੀ ਦਾ ਤਾਂ ਬਹੁਤ ਵੱਡਾ ਨੁਕਸਾਨ ਵੀ ਹੋਇਆ।
ਪਾਰਟੀ ਦੀ ਗੱਲ ਬਾਅਦ ਚ ਕਰਦੇ, ਪਹਿਲਾਂ ਸੰਸਥਾ ਦੀ ਗੱਲ ਕਰੀਏ ਜੀ। ਇੰਨੀਆਂ ਕੁਰਬਾਨੀਆਂ ਕਰਕੇ ਸੰਸਥਾ ਹੋਂਦ ਚ ਲਿਆਂਦੀ ਤੇ ਇਹਨੂੰ ਕੋਈ ਵੀ ਆਵੇ ਤੇ ਜਿਸ ਤਰੀਕੇ ਨਾਲ ਮਰਜ਼ੀ ਚਲਾ ਲਵੇ ਜੀ।
ਇਹਦੇ ਚਲਾਉਣ ਵਾਲੇ ਤੇ ਡਿਪੈਂਡ ਕਰਦਾ ਨਾ, ਕੁਰਸੀ ਤੇ ਉਹੀ ਹੈ। ਜਿਹੜੀ ਕੁਰਸੀ ਦੇ ਉੱਤੇ ਕੋਈ ਬੰਦਾ ਫੈਸਲੇ ਕਰ ਸਕਦਾ, ਕੋਈ ਨਹੀਂ ਕਰ ਸਕਦਾ, ਕੋਈ ਉੱਥੇ ਕੰਮ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਇਸ ਕਰਕੇ ਤਾਂ ਹੀ ਅਸੀਂ ਕਹਿੰਦੇ ਹਾਂ ਵੀ ਜਦੋਂ ਉੱਥੇ ਚੋਣ ਹੁੰਦੀ ਹੈ, ਉੱਥੇ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਵੀ ਕਿਹਨੂੰ ਕੁਰਸੀ ਦੇ ਅਸੀਂ ਕਾਬਿਲ ਸਮਝਣਾ। ਤਖਤ ਬਹੇ ਤਖਤੇ ਕੇ ਲਾਇਕ।
ਠੀਕ ਹੈ। ਇਹਨਾਂ ਨੇ ਤੁਹਾਡੇ ਤੇ ਵੀ ਪਿਛਲੇ ਦਿਨੀ ਸ਼ਬਦ ਵਰਤੇ ਸੀ, ਮਤਲਬ ਮੈਂ ਉਹ ਜ਼ਿਕਰ ਨਹੀਂ ਕਰਨਾ ਚਾਹੁੰਦਾ ਸੀਗਾ, ਫਿਰ ਉਹ ਲਾਇਕ ਨਹੀਂ ਹੈ ਕੁਰਸੀ, ਜਿਵੇਂ ਤੁਸੀਂ ਸ਼ਬਦ ਵਰਤਿਆ ਗੁਰਬਾਣੀ ਦੇ ਵਿੱਚ ਤਖਤ ਬਹਿ ਤਖਤੇ ਕੇ ਲਾਇਕ।
ਉਹ ਬਾਬਾ, ਯੋਗਤਾ ਕਿੱਥੋਂ ਦਿਸਦੀ ਹੈ? ਜਿਹੜਾ ਫੈਸਲਾ ਕੁਨ ਇਨਸਾਨ ਹੋਵੇ, ਜਿਹਦੀ ਜ਼ਬਾਨ ਵਿੱਚ ਕੋਈ ਸ਼ਬਦਾਂ ਦੀ ਉਹ ਗਰੀਮਾ ਹੋਵੇ ਜਿਹੜੀ ਕਿ ਲੋਕਾਂ ਨੂੰ ਅਪੀਲ ਕਰਦੀ ਹੋਵੇ। ਜੇ ਵਿਅਕਤੀ ਦੂਜਿਆਂ ਲਈ ਵੇਖੀ ਜਾਂਦਾ ਕਿ ਮੈਨੂੰ ਜੋ ਕਹਿਣਗੇ ਮੈਂ ਉਹ ਕਰ ਲੂੰਗਾ, ਤੇ ਫਿਰ ਆਪਣੀ ਸੋਚ ਕਿੱਥੇ ਗਈ ਹੈ?
ਜੇ ਇੱਕ ਇਹ ਵੀ ਚਰਚਾ ਚੱਲ ਰਹੀ, ਇੱਕ ਚਰਚਾ ਚੱਲ ਰਹੀ ਸੀ ਕਿ ਭਾਈ ਵਡਾਲਾ ਜੀ ਦੇ ਘਰ ਤੁਹਾਡੀ ਤੇ ਭਾਈ ਧਾਮੀ ਸਾਹਿਬ ਦੀ ਜਿਹੜੀ ਕੋਈ ਸਹਿਮਤੀ ਹੋਈ ਹੈ, ਕੋਈ ਇਹਦੀ ਚਰਚਾ ਹੈ ਜੀ?
ਕਿੱਥੇ ਗਈ? ਮੈਨੂੰ ਤਾਂ ਕਦੀ ਮਿਲੇ ਨਹੀਂ ਜੀ।
ਇੱਕ ਚਰਚਾ ਚੱਲ ਰਹੀ ਹੈ ਜੀ।
ਚੋਣ ਤੋਂ ਬਾਅਦ, ਮੈਨੂੰ ਤੇ ਚੋਣ ਤੋਂ ਬਾਅਦ ਕਦੀ ਮਿਲੇ ਹੀ ਨਹੀਂ।
ਅੱਛਾ ਜੀ, ਜਿਹੜੀ ਸ਼ਬਦਾਵਲੀ ਵਰਤੀ ਉਸ ਤੋਂ ਬਾਅਦ ਤੁਸੀਂ ਕਦੇ ਵੀ ਰਾਜੀਨਾਮੇ ਦੀ ਕੋਈ ਗੱਲ ਨਹੀਂ ਹੋਈ ਜੀ?
ਨਹੀਂ, ਨਵੰਬਰ ਦੀ ਚੋਣ ਤੋਂ ਬਾਅਦ ਕਦੀ ਮਿਲੇ ਹੀ ਨਹੀਂ, ਸਾਹਮਣੇ ਆਮਣੇ ਵੀ ਨਹੀਂ ਹੋਏ।
ਇੱਕ ਖਬਰ ਪ੍ਰਕਾਸ਼ਿਤ ਹੋ ਰਹੀ ਸੀ, ਮੈਂ ਸੁਣ ਰਿਹਾ ਸੀ, ਉਹਦੇ ਵਿੱਚ ਇਹ ਜ਼ਿਕਰ ਚੱਲ ਰਿਹਾ ਸੀਗਾ ਕਿ ਭਾਈ
ਨਹੀਂ, ਕਦੀ ਵੀ ਨਹੀਂ।
ਠੀਕ ਹੈ ਜੀ। ਜਿਹੜਾ ਇਹ ਹੁਣ ਸਿਸਟਮ ਚੱਲ ਰਿਹਾ, ਅਸਲ ਮੇਂ ਪੰਥ ਦਾ ਸਾਰਾ ਸਿਸਟਮ ਹੈ, ਕਿਸ ਨੂੰ ਬਚਾਉਣ ਦੀ ਚੱਲ ਰਹੀ ਹੈ, ਕਿਸ ਨੂੰ ਨਹੀਂ ਬਚਾਉਣ ਦੀ ਚੱਲ ਰਹੀ, ਕਦੇ ਬਾਗੀ ਦਲ, ਕਦੇ ਅਕਾਲੀ ਦਲ, ਇਹ ਧੜੇ ਹੋ ਗਏ, ਸਾਰਾ ਕੁਝ ਹੋ ਗਿਆ, ਜਥੇਦਾਰਾਂ ਨੇ ਫੈਸਲੇ ਲਏ, ਲਾਂਭੇ ਕਰ ਦਿੱਤੇ, ਜਥੇਦਾਰ ਰਘੁਵੀਰ ਸਿੰਘ ਤੇ ਵੀ ਪ੍ਰੈਸ਼ਰ ਚੱਲ ਰਿਹਾ। ਇਹਨਾਂ ਗੱਲਾਂ ਦੇ ਵਿੱਚੋਂ ਅਸਲ ਮੇਂ ਪੰਥ ਨੂੰ ਕਿੱਥੇ ਰੱਖ ਕੇ ਦੇਖਿਆ ਜਾ ਰਿਹਾ? ਇਹ ਤਾਂ ਫਿਰ ਐ ਨਹੀਂ ਲੱਗ ਰਿਹਾ ਕਿ ਕੁਝ ਲੋਕਾਂ ਦਾ ਨਿੱਜ ਲਈ ਕੰਮ ਹੋ ਰਿਹਾ?
ਜੇ ਗੁਰੂ ਦੀ ਸੋਚ ਇਹ ਸੀ ਨਾ ਜੀ, ਪੰਥ ਵਸੈ ਮੈਂ ਉਜੜਾਂ
ਮਨ ਚਾਉ ਘਨੇਰਾ ਜੀ,
ਜਦ ਤੱਕ ਅਸੀਂ ਇਸ ਗੱਲ ਦੇ ਉੱਤੇ ਨਹੀਂ ਤੁਰਦੇ ਕਿ ਸਾਡਾ ਪੰਥ ਜਿਹੜਾ ਉਹ ਮਹਾਨ ਰਹਿਣਾ ਚਾਹੀਦਾ ਹੈ, ਸਾਡਾ ਭਾਵੇਂ ਕੁਛ ਰਹੇ ਨਾ ਰਹੇ, ਜਦ ਤੱਕ ਅਸੀਂ ਨਿੱਜ ਨਹੀਂ ਛੱਡਦੇ, ਜਦ ਤੱਕ ਅਸੀਂ ਨਿਸ਼ਕਾਮ ਨਹੀਂ ਹੁੰਦੇ, ਜਦ ਤੱਕ ਅਸੀਂ ਤਿਆਗ ਨਹੀਂ ਕਰਦੇ, ਜਦ ਤੱਕ ਅਸੀਂ ਹਉਮੈ ਹੰਕਾਰ ਦੇ ਪੱਠੇ ਨਹੀਂ ਆਪਣੇ ਖਤਮ ਕਰਦੇ, ਉਨੀ ਚਿਰ ਤੱਕ ਨਹੀਂ।
ਤੁਸੀਂ ਇਹਨਾਂ ਦੇ ਵਿੱਚ ਲੰਮਾ ਸਮਾਂ ਵਿਚਰੇ ਹੋ, ਤੁਹਾਨੂੰ ਲੱਗਦਾ ਹੈ ਕਿ ਇਹ ਕਿਸੇ ਦੇ ਵਿੱਚ ਇੱਕ ਵੀ ਤੁਸੀਂ ਕਿਸੇ ਦਾ ਨਾਂ ਲੈ ਸਕਦੇ ਹੋ ਕਿ ਜਿਹਦੇ ਵਿੱਚ ਇਹ ਯੋਗਤਾ ਹੋਵੇ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ?
ਦੇਖੋ, ਮੈਂ ਕਿਸੇ ਦਾ ਨਾਮ ਕਿਉਂ ਲਵਾਂ? ਪਹਿਲਾਂ ਤਾਂ ਮੈਨੂੰ ਇਸ ਗੱਲ ਦੇ ਉੱਤੇ ਇੰਪਲੀਮੈਂਟ ਕਰਕੇ ਤੁਰਨਾ ਚਾਹੀਦਾ ਕਿ ਪੰਥ ਵਾਸਤੇ ਮਰਨਾ ਚਾਹੀਦਾ, ਪੰਥ ਵਾਸਤੇ ਜਿਉਣਾ ਚਾਹੀਦਾ, ਬਸ।
ਠੀਕ ਹੈ। ਜੋ ਇੱਕ ਲਾਸਟ ਸਵਾਲ, ਜਿਹੜੀ ਦੁਵਿਧਾ ਚੱਲ ਰਹੀ ਹੈ ਹੁਣ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਇਹਦਾ ਹੱਲ ਕੀ ਨਿਕਲੂ ਆਉਣ ਵਾਲੇ ਸਮੇਂ 'ਚ?
ਮੈਂ ਤੇ ਬੇਨਤੀ ਕਰਾਂਗੀ ਕਿ ਕਿਸੇ ਵਿਅਕਤੀ ਦੇ ਕਹਿਣ ਤੇ ਦੁਬਿਧਾ ਨਹੀਂ ਨਿਕਲਣੀ, ਦੁਬਿਧਾ ਨਿਕਲਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਂਝੇ ਘਰ ਤੋਂ। ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਇਨ ਬਿਨ ਲਾਗੂ ਕਰਕੇ ਆਪਾਂ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਦੇ ਮਹਾਂਵਾਕ ਅਨੁਸਾਰ ਉਸ ਤਖਤ ਨੂੰ ਸਮਰਪਿਤ ਹੋਈਏ, ਕਹਿਣ ਨਾਲ ਨਹੀਂ, ਉਹਨੂੰ ਮੰਨਣ ਨਾਲ।
ਪਰ ਕੀ ਹੁੰਦਾ ਕਿ ਜਿੱਥੇ ਜਥੇਦਾਰਾਂ ਨੇ ਫੈਸਲੇ ਲਏ ਉਹ ਖੁਦ ਹੀ ਅਸਤੀਫਿਆਂ ਤੇ ਆ ਗਈ ਗੱਲ।
ਅਸੀਂ ਇਕੱਠੇ ਹੋ ਸਕਦੇ ਹੈਂ?
ਜਿਹੜੇ ਜਥੇਦਾਰਾਂ ਨੇ ਖੁਦ ਨੇ ਫੈਸਲੇ ਲਏ ਉਹ ਖੁਦ ਅਸਤੀਫੇ ਦੇ ਰਹੇ ਜਾਂ ਉਹਨਾਂ ਨੂੰ ਕੱਢ ਰਿਹਾ ਜਾ ਰਿਹਾ, ਉਹ ਸਾਰੀ ਟੀਮ ਹੀ ਚੇਂਜ ਹੋ ਰਹੀ ਹੈ। ਕੁਝ ਦਿਨਾਂ ਦੇ ਵਿੱਚ ਇੰਨਾ ਚੇਂਜਿੰਗ ਆਈ ਅਕਾਲ ਤਖਤ ਸਾਹਿਬ ਤੇ ਸਾਰੇ, ਮਤਲਬ ਕਿ ਕੋਈ ਗੈਰ ਸਿੱਖ ਵੀ ਹੈ ਉਹ ਵੀ ਇਹ ਚੀਜ਼ ਨੂੰ ਨੋਟ ਕਰ ਰਿਹਾ।
ਤੁਹਾਨੂੰ ਕਹਿ ਰਹੀ ਹਾਂ ਕਿ ਮੈਂ ਤੇ ਕਹਿ ਰਹੀ ਹਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਣਾ ਸੀ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ। ਇਹ ਹੈ ਉੱਥੋਂ ਦਾ ਪਹਿਰੇਦਾਰ, ਇਹ ਹੈ ਕਸਟੋਡੀਅਨ। ਇਹਨੂੰ ਕਹਿਣਾ ਚਾਹੀਦਾ ਸੀਗਾ ਵੀ ਖਬਰਦਾਰ ਜੇ ਕੋਈ ਇਹੋ ਜਿਹੀ ਵੱਧ ਘੱਟ ਗੱਲ ਨਹੀਂ ਕਰਨੀ, ਜੋ ਤਖਤ ਹੁਕਮ ਹੋਇਆ ਇਨ ਬਿਨ ਅਸੀਂ ਮੰਨਾਂਗੇ।
ਪਰ ਤੁਸੀਂ ਉਹਦੇ 'ਚ ਕੋਈ ਇੱਕ ਦੋ ਨੰਬਰ ਦੇਣਾ ਚਾਹੁੰਦੇ ਹੋ ਕਿ ਉਹਨਾਂ ਦੇ ਵਿੱਚੋਂ 10 ਨੰਬਰਾਂ 'ਚ ਕੋਈ ਇੱਕ ਦੋ ਨੰਬਰ ਦੇਣਾ ਚਾਹੁੰਦੇ ਹੋ ਕਿ ਇੰਨੇ ਕੋ ਲਾਇਕ ਸੀ, ਇੰਨਾ ਕੋ ਕੀਤਾ ਜਾਂ ਕੋਸ਼ਿਸ਼ ਕੀਤੀ ਹੋਵੇਗੀ? ਇਹਨਾਂ
ਨੰਬਰ ਤੇ ਮੈਂ ਤਾਂ ਦੇਵਾਂ ਜੇ ਕੁਝ ਕੀਤਾ ਹੋਵੇ ਤੇ।
ਨਾ ਨਾਕਾਮ ਜ਼ੀਰੋ ਹੀ ਮੰਨਦੇ ਹੋ ਫਿਰ, ਨਾਕਾਮ ਰਹੇ?
ਨਹੀਂ, ਕੋਈ ਕਾਰਜ ਦੱਸੋ ਜਿਹੜਾ ਕੀਤਾ ਗਿਆ। ਉਹ ਦੇਖੋ, ਕੜਾਹ ਪ੍ਰਸ਼ਾਦ ਦੀ ਦੇਗ ਤੇ ਰੂਟੀਨ 'ਚ ਹੋਣੀ ਹੈ, ਲੰਗਰ ਰੂਟੀਨ 'ਚ ਚੱਲਣਾ ਹੀ ਹੈ ਜੀ, ਸਫਾਈ ਰੂਟੀਨ 'ਚ ਹੋਣੀ ਹੈ ਜੀ, ਉਹ ਤੇ ਸਾਡੇ ਮੁਲਾਜ਼ਮ ਬੈਠੇ, ਸੇਵਾਦਾਰ ਬੈਠੇ। ਗੱਲ ਤੇ ਉਹ ਹੁੰਦੀ ਹੈ ਜਦੋਂ ਪ੍ਰਧਾਨ ਕੋਈ ਸਰਵਉੱਚਤਾ ਦੀ ਗੱਲ ਕਰੇ, ਜਦੋਂ ਕੋਈ ਵਧੀਆ ਫੈਸਲੇ ਲਵੇ ਜਿਹੜੇ ਕੌਮ ਦੀ ਹਿੱਤ 'ਚ ਹੋਣ ਜਾਂ ਕੋਈ ਸੰਸਥਾ ਦੇ ਹਿੱਤ 'ਚ ਹੋਣ ਜਾਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਮਹਾਨਤਾ ਨੂੰ ਦੁਨੀਆ ਵਿੱਚ ਦਰਸਾਉਣ, ਜਿਹੜੇ ਅਸੀਂ ਕੋਈ ਬਾਕੀ ਦੇ ਕੰਮ ਰੂਟੀਨ 'ਚ ਵਰਕ ਨੇ, ਉਹ ਰੂਟੀਨ ਚੱਲਦੇ ਹੀ ਰਹਿਣੇ ਆ ਜੀ। ਤੇ ਪ੍ਰਧਾਨ ਜੀ ਕੋਈ ਐਸਾ ਕੰਮ ਤੇ ਕਰਕੇ ਜਾਂਦੇ ਜਿਹਨਾਂ ਦੁਨੀਆ ਵਿੱਚ ਕੋਈ ਸੋਭਾ ਵੀ ਪ੍ਰਾਪਤ ਕਰਦੇ। 4 ਸਾਲ ਦਾ ਸਮਾਂ ਬਸ ਗਿਣਤੀ ਵਿੱਚ ਨਿਕਲ ਗਿਆ
ਜੀ। ਜਿਵੇਂ ਕਿ ਤੁਸੀਂ ਬਾਗੀ ਧੜਾ ਦਾਗੀ ਧੜਾ ਇਕੱਠੇ ਹੋ ਜਾਣ, ਉਹਦੀ ਏਕਤਾ ਦੇ ਲਈ ਜਿਹੜੀ 7 ਮੈਂਬਰੀ ਕਮੇਟੀ ਬਣਾਈ, ਗੱਲ ਸਿਰੇ ਨਹੀਂ ਲੱਗੀ ਉੱਥੇ ਵੀ ਆ ਕੇ।
<laughs> ਦੇਖੋ ਜੀ, 7 ਮੈਂਬਰੀ ਕਮੇਟੀ ਜਿਹੜੀ ਬਣਾਈ ਸੀਗੀ ਉਹ ਇਸ ਲਈ ਬਣਾਈ ਸੀ ਨਾ ਕਿ ਇਕੱਠੇ ਹੋ ਜਾਣ।
ਹਾਂਜੀ ਬਿਲਕੁਲ।
ਪੰਥ ਜਲ ਚੜ੍ਹਦੀ ਕਲਾ ਚ ਸਾਰੀ ਦੁਨੀਆ ਨੂੰ ਰਾਹਤ ਮਿਲੀ ਸੀ ਉਸ ਦਿਨ।
ਬਿਲਕੁਲ, ਉਸ ਫੈਸਲੇ ਤੋਂ ਲੈ ਕੇ ਲੋਕਾਂ ਨੂੰ ਐਂ ਸੀਗਾ ਕਿ ਬਦਲ ਆ ਗਿਆ ਕੁਝ।
ਲੋਕਾਂ ਨੇ ਕਿਹਾ ਅੱਜ ਪਤਾ ਲੱਗਿਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੀ ਮਹਾਨਤਾ ਹੈ ਵੱਡੇ ਤੋਂ ਵੱਡਾ ਵੀ ਸਿਰ ਨਿਵਾ ਕੇ ਬੈਠਦਾ, ਸੇਵਾਦਾਰ ਵੀ ਸਿਰ ਨਿਵਾ ਕੇ ਬੈਠਦਾ, ਰਾਜਾ ਵੀ, ਸੀਐਮ ਤੱਕ ਜਾਂ ਵੱਡੇ ਵੱਡੇ ਗ੍ਰਹਿ ਮੰਤਰੀ ਤੱਕ, ਰਾਸ਼ਟਰਪਤੀ ਤੱਕ ਝੁਕ ਗਏ।
ਜੀ।
ਇਹ ਪਤਾ ਲੱਗ ਗਿਆ ਲੋਕਾਂ ਨੂੰ, ਜਿਹੜੀ ਅੱਜ ਦੀ ਪੀੜ੍ਹੀ ਸੀਗੀ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ, ਪਰ ਅੱਜ ਇਹਨਾਂ ਨੇ ਉਹ ਗੱਲ ਨੂੰ ਫਿਰ ਰੋਲਣ ਦੀ ਸ਼ੁਰੂ ਕਰ ਦਿੱਤਾ। ਇੱਥੇ ਆ ਕੇ ਤਾਂ ਹੀ ਅਸੀਂ ਮਰਦੇ ਹਾਂ।
ਠੀਕ ਹੈ ਤੁਹਾਡੀ ਗੱਲ। ਮਤਲਬ ਤੁਹਾਨੂੰ ਲੱਗਦਾ ਵੀ ਜੇ ਉਹ ਫੈਸਲਾ ਜਿੰਨਾ ਚਿਰ ਅਕਾਲ ਤਖਤ ਸਾਹਿਬ ਨੂੰ ਇੰਨ ਬਿੰਨ ਨਹੀਂ ਮੰਨਿਆ ਜਾਂਦਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ 'ਚ ਮੰਨਿਆ ਜਾਂਦਾ ਸੀਗਾ, ਚਾਹੇ ਉਹ ਰਾਜਾ ਸੀ ਉਹ ਖੁਦ ਮੰਨਦਾ ਸੀ ਇਸ ਚੀਜ਼ ਨੂੰ।
ਨਹੀਂ ਦੇਖੋ, ਕੌਮ ਇਕੱਠੀ ਤਾਂ ਹੁੰਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਹਿਣ ਤੇ ਅਸੀਂ ਮੰਨਾਂਗੇ ਨਾ, ਕਿਸੇ ਹੋਰ ਦੇ ਕਹਿਣ ਤੇ ਕੋਈ ਕੋਈ ਮੰਨੇਗਾ, ਉਹਦੇ ਧੜਾ ਬਣ ਜਾਂਦਾ, ਗਰੁੱਪ ਬਣ ਜਾਂਦਾ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਸਰਵਉੱਚਤਾ ਉਹਦੀ ਇਹਦੇ 'ਚ ਹੀ ਹੈ ਕਿ ਉਹਨੇ ਮਰਿਆਦਾ ਤੋਂ ਬਾਹਰ ਨਹੀਂ ਜਾਣ ਦੇਣਾ।
ਉਹਨੇ ਸਿਧਾਂਤਾਂ ਤੋਂ ਬਾਹਰ ਨਹੀਂ ਜਾਣ ਦੇਣਾ, ਉੱਥੇ ਪਰੰਪਰਾ ਨੂੰ ਅਸੀਂ ਤੋੜ ਨਹੀਂ ਸਕਦੇ, ਵਿਧੀ ਵਿਧਾਨ ਵਿੱਚ ਰਹਿਣਾ ਪਏਗਾ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਇੱਕੋ ਘਰ ਹੈ, ਇੱਕੋ ਦਰ ਹੈ, ਇੱਕੋ ਤਖਤ ਹੈ, ਜਿੱਥੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਜੋ ਫੈਸਲੇ ਹੁੰਦੇ ਸਾਰੀ ਸਿੱਖ ਕੌਮ ਨੂੰ ਜਾਂ ਸਾਰੇ ਮੰਨਣ ਵਾਲਿਆਂ ਨੂੰ ਸੀਸ ਨਿਵਾ ਕੇ ਉੱਥੇ ਪ੍ਰਵਾਨ ਕਰਨਾ ਪੈਂਦਾ।
ਜੀ ਬਿਲਕੁਲ, ਚਾਹੇ ਉਹਨਾਂ 'ਚ ਤੁਸੀਂ ਵੀ ਹੋਵੋ ਇੱਕ, ਪਰ ਮੈਂ ਇੱਥੇ ਇੱਕ ਸਵਾਲ ਕਰਦਾ।
ਮੈਂ ਵੀ ਹੋਵਾਂ ਜੀ, ਮੈਂ ਵੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਮੈਂ ਇਹ ਤਾਂ ਹੀ ਕਰਦਾ, ਜਿਹੜਾ ਉੱਥੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਕਿ ਜਿੰਨੇ ਵੀ ਇਹਦੇ ਵਿੱਚ ਦਾਗੀ ਨੇ ਉਹਨਾਂ ਆਪਦੀਆਂ ਅਸਤੀਫੇ ਦੇਣ 3 ਦਿਨ ਦੇ ਵਿੱਚ ਵਿੱਚ, ਪਰ ਉਹ ਬੜਾ ਲੰਮਾ ਸਮਾਂ ਡਿਲੇ ਕਰਦੇ ਰਹੇ ਸਮਾਂ, ਉਹ ਕੀ ਜਿੱਦ ਤੇ ਅੜੇ ਰਹੇ?
ਹਾਂ,
ਅਕਾਲ ਤਖਤ ਸਾਹਿਬ ਤੋਂ ਉੱਚ ਮਹਾਨਤਾ ਉਹਨਾਂ 'ਚ ਹੋ ਗਈ ਕਿ ਜਿਹੜੇ ਆਪਦੇ ਆਪਦੇ ਅਨੁਸਾਰ ਫੈਸਲਾ ਕਰਨਾ ਸ਼ੁਰੂ ਕਰ ਦਿੱਤਾ, ਕਦੇ ਵੋਟਾਂ ਆ ਗਈਆਂ, ਕਦੇ ਉਹਦੇ ਲਈ ਸਮਾਂ ਦੇ ਦਿਓ, ਕਦੇ ਕਿਸ ਗੱਲ ਲਈ ਸਮਾਂ ਦਿੱਤਾ ਜਾਵੇ।
ਦੇਖੋ ਅਸੀਂ, ਹਾਂ,
ਕੀ ਇਹ ਸਮੇਂ ਅਕਾਲ ਤਖਤ ਸਾਹਿਬ ਦੀ ਮਹਾਨਤਾ ਨਾਲੋਂ ਜ਼ਿਆਦਾ ਵੱਡੇ ਹੁੰਦੇ ਆ ਕਿ ਪ੍ਰਧਾਨਗੀ ਦੀ ਚੋਣ ਕਰਨੀ ਆ ਜਾਂ ਐਮਸੀ ਦੀਆਂ ਚੋਣਾਂ ਆਈਆਂ?
ਉਹ ਤੇ ਇੱਕ ਬਹਾਨੇ ਹੁੰਦੇ ਆ ਜੀ, ਉਹ ਤੇ ਅੜਿੱਚੜੇ ਪਾਉਣੇ ਸੀ।
ਹਾਂਜੀ,
ਉਹ ਤੇ ਅੜਚਣਾ ਪਾਉਣੀਆਂ ਸੀ ਨਾ ਜੀ।
ਇਹਨਾਂ ਤੁਸੀਂ ਇਹ ਇੱਕ ਅੜਿੱਕਾ ਮੰਨਦੇ ਹੋ, ਮਤਲਬ ਕਿ ਅਕਾਲ ਤਖਤ ਸਾਹਿਬ ਨੂੰ ਟਕਰਾਇਆ ਖੁਦ ਅਕਾਲ ਤਖਤ ਸਾਹਿਬ ਤੋਂ।
ਉਹ ਟੱਕਰ ਲੈ ਲਈ ਸਿੱਧੀ, ਅਕਾਲ ਤਖਤ ਦੇ ਨਾਲ ਟੱਕਰ ਲੈ ਲਈ ਸਿੱਧੀ, ਵੰਗਾਰ ਕਰ ਦਿੱਤੀ ਉੱਤੇ।
ਬਹੁਤ ਵੱਡੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਨਾਲ ਖੁਦ ਨਾਲ ਟੱਕਰ ਲੈਣ ਵਾਲੀ ਗੱਲ ਦੇ ਬਰਾਬਰ ਗੱਲ ਕੀਤੀ ਇਹਨਾਂ ਨੇ।
ਚਲੋ, ਤਾਂ ਹੀ ਤੇ ਭਗੌੜੇ ਦਲ ਕਹਿੰਦੇ ਅਸੀਂ, ਤਾਂ ਹੀ ਤੇ ਅਸੀਂ ਕਹਿੰਦੇ ਹਾਂ ਭਗੌੜਾ ਦਲ ਬਣ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਕਹਿੰਦੇ, ਉਹ ਸਮਰਪਿਤ ਗਲਤ ਕਹਿੰਦੇ ਹੁਣ। ਸਮਰਪਿਤ ਮਤਲਬ ਹੁੰਦਾ ਬਿਲਕੁਲ ਜੋ ਉੱਥੋਂ ਹੁਕਮ ਹੋਇਆ ਉਹਨੂੰ ਸਵੀਕਾਰ ਕਰਨਾ। ਤੇ ਜੇ ਕਹੀਏ ਸਲਾਮ ਜਵਾਬ ਦੋਨੋਂ ਕਰੇ ਮੁੱਢੋਂ ਤੋਂ ਕੁੱਥਾ ਜਾਏ।
ਬਿਲਕੁਲ।
ਗੱਲਾਂ ਤੇ ਅਸੀਂ ਕਰਦੇ ਆਂ ਵੀ ਸਮਰਪਿਤ ਹੈ। ਸਮਰਪਿਤ ਮਤਲਬ ਕੀ ਹੁੰਦਾ? ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ, ਇਹ ਵੈ ਸਮਰਪਿਤ ਦੀ ਭਾਵਨਾ।
ਬਿਲਕੁਲ, ਉਹ ਢਾਂਚਾ ਚਲਾਉਣ ਵਾਲੀ ਟੀਮ ਸਿਰਫ ਸਿਆਸੀ ਮਤਲਬ ਅਹੁਦੇ ਦਾਅਵੇਦਾਰੀਆਂ, ਉਹ ਦਾਅਵੇਦਾਰੀਆਂ ਦੇ ਚੱਕਰ ਦੇ ਵਿੱਚ ਪੰਥ ਦਾ ਨੁਕਸਾਨ ਹੋ ਰਿਹਾ।
ਬਸ ਉਹਨਾਂ ਨੂੰ ਤੇ ਹਾਂਜੀ,
ਮੇਨ ਗੱਲ ਇਹ।
ਅਹੁਦੇਦਾਰੀਆਂ ਵੀ ਤਾਂ ਹੀ ਰਹਿਣਗੀਆਂ ਨਾ, ਅਹੁਦੇਦਾਰੀਆਂ ਤਾਂ ਰਹਿਣਗੀਆਂ ਜੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ। ਔਰ ਅਹੁਦੇਦਾਰੀਆਂ ਨੂੰ ਕੀ ਕਰਨੀਆਂ ਜੀ, ਪੂਛਾਂ ਲਾਣੀਆਂ ਇੱਥੇ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਬੀਬੀ ਜੀ। ਜੇ ਕੋਈ ਗੱਲ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ ਇਸ ਦੇ ਸੰਬੰਧ ਦੇ ਵਿੱਚ ਅੱਜ ਤੁਸੀਂ ਰੱਖ ਸਕਦੇ ਹੋ।
ਠੀਕ ਹੈ ਜੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।
Thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।